ਅੱਜ ਸਵੇਰ ਦੀ ਨਿਊਜ਼ ਚੱਲ ਰਹੀ ਹੈ ਇੱਕ, ਕਹਿੰਦੇ ਪੀਰ ਮੁਹੰਮਦ ਨੇ ਛੱਡੀ ਪਾਰਟੀ, ਅਕਾਲੀ ਦਲ ਨੂੰ ਵੱਡਾ ਝਟਕਾ। ਖਬਰ ਸੁਣ ਕੇ ਪਹਿਲਾਂ ਤਾਂ ਹਾਸਾ ਬਹੁਤ ਆਇਆ। ਪਹਿਲੀ ਗੱਲ ਤਾਂ ਉਹ ਬਹੁਤ ਦੇਰ ਪਹਿਲਾਂ ਛੱਡ ਗਿਆ ਸੀ ਪਾਰਟੀ ਨੂੰ ਪੀਰ ਮੁਹੰਮਦ ਸਾਹਿਬ। ਦੂਜਾ ਇਹ ਹੈ ਵੀ ਜੇ ਪੀਰ ਮੁਹੰਮਦ ਦੇ ਜਾਣ ਨਾਲ ਪਾਰਟੀ ਨੂੰ ਝਟਕੇ ਲੱਗਣ ਲੱਗ ਲਏ, ਫਿਰ ਤਾਂ ਚੱਲ ਲਈ ਪਾਰਟੀ। ਮਤਲਬ ਇਹੋ ਜਿਹੇ ਬੰਦੇ ਜਾਣ ਗਏ ਪਾਰਟੀ ਨੂੰ ਕੀ ਝਟਕੇ ਲੱਗਣੇ ਨੇ ਹੈ। ਉਹਦੇ ਨਾਲੋਂ ਤਾਂ ਇੱਕ ਸਰਕਲ ਪ੍ਰਧਾਨ ਜ਼ਿਆਦੇ ਤਕੜਾ ਅਕਾਲੀ ਦਲ ਦਾ। ਠੀਕ ਆ, ਆ ਗਿਆ ਸੀ, ਸਤਿਕਾਰਯੋਗ ਨੇ, ਚਲੋ ਜਿੰਨਾ ਟਾਈਮ ਪਾਰਟੀ 'ਚ ਰਹੇ, ਪਰ ਮਤਲਬ ਝਟਕਾ। ਅੱਛਾ, ਮੀਡੀਆ ਦੇ ਵੀ ਮੈਂ ਤਾਂ ਹੈਰਾਨ ਹੈ, ਮਤਲਬ ਚਲੋ ਮੀਡੀਆ ਦਾ ਤਾਂ ਕਸੂਰ ਵੀ ਕੋਈ ਨਹੀਂ, ਕੋਈ ਸਰਕਾਰ ਨੇ ਦਬਾਅ ਨਾ ਪਾ ਰੱਖਿਆ। ਮੈਂ ਕੱਲ ਵੀ ਬੋਲਿਆ ਸੀ ਮੈਂ ਵੀ ਹਾਲਾਤ ਇਹ ਨੇ, ਜੇ ਕਿਤੇ ਮੈਂ ਅੱਜ ਕੋਈ ਅਕਾਲ ਪਾਰਟੀ ਨੂੰ ਕੋਈ ਸੁਝਾਅ ਫੇਸਬੁੱਕ ਤੇ ਲਿਖ ਕੇ ਪਾਤਿਆ ਨਾ, ਤਾਂ ਬ੍ਰੇਕਿੰਗ ਨਿਊਜ਼ ਚੱਲ ਜੂਗੀ ਜਦੇ ਵੀ ਆਹ ਯੂਥ ਦੇ ਪ੍ਰਧਾਨ ਨੇ ਪਾਰਟੀ ਤੋਂ ਹੋਇਆ ਜੀ ਬਾਗੀ, ਆਹ ਗੱਲ ਕਹੀ, ਉਹ ਗੱਲ ਕਹੀ। ਪੰਜਾਬ ਦੇ ਹੱਕਾਂ ਦੀ ਜਿੰਨੀ ਮਰਜ਼ੀ ਕਹਿ ਲਈਏ, ਕੋਈ ਮੀਡੀਆ ਨਹੀਂ ਦਿਖਾਉਂਦਾ, ਕਿਉਂਕਿ ਸਰਕਾਰ ਨੇ ਕਿਹਾ ਹੋਇਆ ਲਈ ਕਿ ਮੀਡੀਆ ਵਾਲੇ ਆਪ ਹੀ ਦੱਸਦੇ ਨੇ ਵਿਚਾਰੇ, ਕਹਿੰਦੇ ਜੀ ਆਹ ਗੱਲ ਨਾ ਤੁਸੀਂ ਬੋਲਿਆ ਕਰੋ, ਫਿਰ ਸਾਨੂੰ ਕੱਟਣੀ ਪੈਂਦੀ ਹੈ ਜਾ ਕੇ। ਜੇ ਕੋਈ ਵਨ ਟੂ ਵਨ ਵੀ ਪੱਤਰਕਾਰ ਲੈ ਜੇ, ਕਈ ਹੈਗੇ ਪੂਰੀ ਵੀ ਚਲਾ ਆਉਂਦੇ ਨੇ ਵੈਬ ਚੈਨਲ ਵਾਲੇ, ਪਰ ਦੂਜੇ ਵੱਡੇ ਚੈਨਲ ਵਾਲੇ ਉਹ ਤਾਂ ਫਿਰ ਕੱਟ ਕੇ ਚਲਾਉਂਦੇ ਨੇ, ਕਹਿੰਦੇ ਜੀ ਫਿਰ ਉੱਥੇ ਕਟਿੰਗ ਹੋ ਜਾਂਦੀ ਹੈ, ਫਿਰ ਸਰਕਾਰ ਨੂੰ ਚੈੱਕ ਕਰਾਉਣੀ ਪੈਂਦੀ ਹੈ ਇੱਕ ਵਾਰ। ਚਲੋ ਅੱਜ ਦੀ ਪਹਿਲੀ ਗੱਲ ਤਾਂ ਇਹ ਸੀ ਵੀ ਪੀਰ ਮੁਹੰਮਦ ਨੂੰ ਝਟਕਾ, ਹਾਲਾਂਕਿ ਮੈਨੂੰ ਪਾਰਟੀ ਦੇ ਇੱਕ ਅੱਧੇ ਆਗੂ ਨੇ ਮੇਰੀ ਗੱਲ ਨੂੰ ਰੋਕਿਆ ਵੀ ਸੀ, ਕਹਿੰਦੇ ਯਾਰ ਐਡਾ ਤਾਂ ਕੋਈ ਖਾਸ ਗੱਲ ਨਹੀਂ, ਇੱਕ ਦਿਨ ਦੀ ਨਿਊਜ਼ ਨੇ ਵੀ ਚਲੋ ਪਰ ਕੱਢ ਲਈ ਪੜਾ ਜੀ ਇਹਨਾਂ ਨੇ। ਪਰ ਮੇਰਾ ਹਾਸਾ ਆਉਂਦਾ ਸੀ ਵੀ ਪੀਰ ਮੁਹੰਮਦ ਜਿਹੜੇ ਤੁਸੀਂ ਪੋਸਟਾਂ ਪਾ ਰਹੇ ਹੋ ਉਹਨਾਂ ਦੀ ਵੀ ਮੈਂ ਤਾਂ ਹੈਰਾਨ ਆ ਵੀ ਪੀਰ ਮੁਹੰਮਦ ਝਟਕਾ ਲੱਗ ਗਿਆ। ਚਲੋ ਛੱਡੋ, ਹੁਣ ਆਪਾਂ ਪੀਰ ਮੁਹੰਮਦ ਤੇ ਨਹੀਂ ਆਉਂਦੇ। ਸਟੇਟ ਡੈਲੀਗੇਟਾਂ ਦੀ ਚਾਰ ਪੰਜ ਦਿਨ ਤੋਂ ਸਾਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਮੀਟਿੰਗਾਂ ਹੋਈਆਂ, ਬਹੁਤ ਵਧੀਆ ਹੋਈਆਂ। ਕਿਤੇ ਕਿਤੇ ਬਹੁਤ ਵੱਡੇ ਇਕੱਠ ਹੋਏ, ਕਿਤੇ ਕਿਤੇ ਠੀਕ ਹੋਏ, ਕਿਤੇ ਵਧੀਆ ਹੋਏ। ਪਟਿਆਲਾ ਜ਼ਿਲ੍ਹੇ ਦੇ ਅਬਜ਼ਰਵਰ ਦੀ ਡਿਊਟੀ ਸ੍ਰੀ ਐਨ ਕੇ ਸ਼ਰਮਾ ਜੀ ਦੇ ਨਾਲ ਮੈਨੂੰ ਸਹਾਇਕ ਅਬਜ਼ਰਵਰ ਲਾਇਆ ਸੀ। ਲਗਭਗ ਸਾਰੇ ਹਲਕਿਆਂ 'ਚ ਅੱਜ ਮੀਟਿੰਗਾਂ ਕੰਪਲੀਟ ਹੋ ਗਈਆਂ। ਕੱਲ ਕਈ ਹਲਕੇ ਕਰੇ, ਪਰਸੋਂ ਕਰੇ, ਅੱਜ ਕਰੇ। ਬੜੇ ਵਧੀਆ ਸਾਰੀ ਜਗ੍ਹਾ ਸਾਰੇ ਜਿਹੜੇ ਮੇਨ ਆਗੂ ਸੀ ਸਾਰੇ ਆਏ, ਡੈਲੀਗੇਟਾਂ ਦੀਆਂ ਮੀਟਿੰਗਾਂ ਸੀ, ਹਲਕਾ ਵਾਈਜ਼ ਕੀਤੀਆਂ। ਬਾਕੀ ਜੇ ਕਿਸੇ ਨੂੰ ਹਲੇ ਵੀ ਭੁਲੇਖਾ ਕੋਈ, ਭੰਗੜੇ ਪਵਾ ਦਾਂਗੇ, ਭੰਗੜੇ।
ਕਿਉਂਕਿ ਪਾਰਟੀ ਦਾ ਵਰਕਰ ਆ ਜਿਹੜਾ, ਉਹ ਠੋਕ ਕੇ ਖੜਾ ਪਾਰਟੀ ਦੇ ਨਾਲ, ਪੂਰਾ ਠੋਕ ਕੇ। ਗਰਾਊਂਡ ਲੈਵਲ ਤੇ ਜਿਹੜੇ ਆਗੂ ਛੱਡ ਛੱਡ ਪਾਰਟੀ ਗਏ ਵੀ ਨੇ, ਦੇਖੋ ਪਟਿਆਲੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਆਗੂ ਗਏ ਨੇ ਸਾਰੇ ਪੰਜਾਬ ਚੋਂ। ਜੇ ਆਪਾਂ ਕਹਿ ਦਈਏ ਵੀ ਕਿਤੋਂ ਸਭ ਤੋਂ ਵੱਧ ਆਗੂ ਜੇ ਕੋਈ ਬਾਗੀ ਹੋਏ ਤਾਂ ਉਹ ਪਟਿਆਲਾ ਜ਼ਿਲ੍ਹਾ। ਵੱਡੇ ਵੀ ਲਾ ਲਓ ਆਗੂ ਜਾਂ ਵੱਧ ਲਾ ਲਓ, ਉਹ ਪਟਿਆਲੇ ਜ਼ਿਲ੍ਹੇ 'ਚ ਗਏ ਨੇ। ਤੇ ਪਟਿਆਲੇ ਜ਼ਿਲ੍ਹੇ ਦੇ ਸਾਰੇ ਹਲ ਸਰਕਲਾਂ 'ਚ, ਹਲਕਿਆਂ 'ਚ ਅਸੀਂ ਮੀਟਿੰਗਾਂ ਕਰਕੇ ਆਏ ਹਾਂ ਤੇ ਮੇਨ ਜਿਹੜੇ ਬੰਦੇ ਨੇ ਉਹ ਪਾਰਟੀ ਦੇ ਨਾਲ ਹੀ ਨੇ। ਬਹੁਤ ਬੰਦੇ ਜਿਹੜੇ ਗੁੰਮਰਾਹ ਕਰਨ ਪ੍ਰਚਾਰ ਦੇ ਨਾਲ ਬਹਿ ਗਏ, ਉਹਨਾਂ ਦੇ ਨਾਲ ਸੰਪਰਕ ਵੀ ਹੋਇਆ। ਉਹ ਵੀ ਮਤਲਬ ਹੁਣ ਇਹ ਮਹਿਸੂਸ ਕਰ ਰਹੇ ਨੇ ਬਹੁਤ ਬੰਦੇ ਵੀ ਯਾਰ ਅਸੀਂ ਮਤਲਬ ਭੁਲੇਖੇ 'ਚ ਆ ਗਏ ਵੀ, ਕਿਉਂਕਿ ਬੰਦਿਆਂ ਨੇ ਦੂਜਿਆਂ ਨੇ ਆੜ ਹੀ ਅਕਾਲ ਤਖਤ ਸਾਹਿਬ ਦੀ ਲੈ ਰੱਖੀ ਹੈ। ਮਤਲਬ ਅਕਾਲ ਤਖਤ ਸਾਹਿਬ ਨੂੰ ਹੁਣ ਧੜਿਆਂ ਦੀ ਮਤਲਬ ਪੋਲਿਟਿਕਸ ਦੇ ਵਿੱਚ ਉਲਝਾਇਆ ਵਾ, ਵੀ ਜਿਵੇਂ ਧੜਿਆਂ ਦੀ ਲੜਾਈ ਨੂੰ ਅਕਾਲ ਤਖਤ ਸਾਹਿਬ ਦੇ ਥਰੂ ਚਲਾ ਰਹੇ ਨੇ, ਰੌਲਾ ਧੜਿਆਂ ਦਾ। ਅਕਾਲ ਤਖਤ ਸਾਹਿਬ ਨੂੰ ਸਾਰੇ ਸਮਰਪਿਤ ਨੇ ਯਾਰ ਸਾਡੇ, ਅਸੀਂ ਵੀ ਸਿੱਖ ਹੈ, ਅਸੀਂ ਵੀ ਗੁਰੂ ਮੰਨਣ ਵਾਲੇ ਆ, ਸਾਡੇ ਵੀ ਪਰਿਵਾਰ ਰੋਜ਼ ਨਿਤਨੇਮੀ ਪਰਿਵਾਰ ਨੇ ਸਾਡੇ, ਸਾਰੀ ਉਮਰ ਉਹਨਾਂ ਨੂੰ ਸੇਵਾ ਕਰਦੇ ਨੇ ਹੋ ਗਈ ਗੁਰੂ ਘਰਾਂ ਦੇ ਨੂੰ। ਚਲੋ ਆਪਣੇ ਆਪਣੇ ਹਿਸਾਬ ਨਾਲ ਹਰੇਕ ਹੀ ਕਰਦਾ। ਮਤਲਬ ਤੁਸੀਂ ਹਰੇਕ ਨੂੰ ਕਹਿੰਦੇ ਨੇ ਕਿ ਇਹ ਗੱਦਾਰ ਨੇ ਜੀ, ਇਹ ਫਲਾਣੇ ਨੇ ਜੀ, ਵੀ ਇਹ ਮਾਨਤਾ ਪ੍ਰਾਪਤ ਹੈ ਜੀ। ਜਿਹੜੀ ਅਕਾਲ ਤਖਤ ਸਾਹਿਬ ਤੋਂ ਕੱਲ ਹੁਕਮ ਵੀ ਸਿੰਘ ਸਾਹਿਬਾਨ ਦਾ ਬਿਆਨ ਵੀ ਆਇਆ ਸੀ ਕਿ ਅਕਾਲ ਤਖਤ ਸਾਹਿਬ ਕਿਸੇ ਇੱਕ ਦਾ ਨਹੀਂ, ਸਾਰਿਆਂ ਦਾ, ਉਹ ਹਰ ਸਿੱਖ ਦਾ, ਹਰ ਸਿੱਖ ਸਮਰਪਿਤ ਹੈ। ਮਤਲਬ ਮੈਂ ਇਹ ਵੀ ਕਿਹਾ ਸੀ ਕਿ ਮਨਪ੍ਰੀਤ ਸਿੰਘ ਇਆਲੀ ਨੇ ਵਿਧਾਨ ਸਭਾ 'ਚ ਉਹ ਬਾਨਵੇਂ ਐਮਐਲਏ ਵੀ ਜਿਹੜੇ ਐਮਐਲਏ ਤੇ ਟਰਾਲੀ ਚੋਰੀਆਂ ਦੇ ਇਲਜ਼ਾਮ ਹੋਣ, ਜਿਹੜੇ ਐਮਐਲਏ ਤੇ ਨਸ਼ਾ ਵੇਚਣ ਵਾਲਿਆਂ ਦੇ ਇਲਜ਼ਾਮ ਹੋਣ, ਜਿਹੜੇ ਐਮਐਲਏ ਤੇ ਟਰੱਕ ਯੂਨੀਅਨਾਂ ਦੇ ਪੈਸੇ ਲੈ ਕੇ ਚੇਅਰਮੈਨ ਬਣਾਉਣ ਦੇ ਇਲਜ਼ਾਮ ਹੋਣ, ਜਿਹੜੇ ਐਮਐਲਏਆਂ ਦੇ ਬਾਪ ਚੋਰੀ ਦੇ ਪਰਚੇ ਵਿੱਚ ਅੰਦਰ ਹੋਣ, ਜਿਹੜੇ ਐਮਐਲਏ ਇਹ ਕਹਿਣ ਕਿ ਅਸੀਂ ਹੁਣ ਟਰਾਲੀਆਂ ਆਪਣਾ ਚੋਰੀਆਂ ਦੀ ਇਨਕੁਆਇਰੀ ਕਰਾਈਏ, ਜਿਹੜੇ ਐਮਐਲਏ ਐਨਆਰਆਈਆਂ ਦੀਆਂ ਕੋਠੀਆਂ ਦੱਬ ਲੈਣ, ਜਿਹੜੇ ਐਨਆਰਆਈ ਮਾਈਨਿੰਗ ਦੇ ਵਿੱਚ ਸਿੱਧੇ ਇਨਵੋਲਵ ਹੋਣ, ਜਿਹੜੇ ਐਮਐਲਏ ਕਰਪਸ਼ਨ ਦੇ ਵਿੱਚ ਪਾਰਟੀ ਨੇ ਇਹਨਾਂ ਦੀ ਨੇ ਮੰਤਰੀ ਪਦ ਤੋਂ ਹਟਾਤੇ ਹੁਣ, ਉਹ ਐਮਐਲਏਆਂ ਤੋਂ ਮਨਪ੍ਰੀਤ ਸਿੰਘ ਇਆਲੀ ਅਕਾਲ ਤਖਤ ਸਾਹਿਬ ਦੇ ਵਿਧੀ ਬਣਾਉਣ ਦੀ ਗੱਲ ਕਰ ਰਿਹਾ ਸੀ। ਅੱਜ ਮੈਂ ਮਨਪ੍ਰੀਤ ਸਿੰਘ ਇਆਲੀ ਦਾ ਬਿਆਨ ਵੀ ਸੁਣਿਆ, ਕਿਸੇ ਪੱਤਰਕਾਰ ਨੇ ਪੁੱਛਿਆ, ਕਹਿੰਦਾ ਜੀ ਮੈਂ ਤਾਂ ਜੀ ਉਹਨਾਂ ਨੇ ਸਵਾਲ ਕੀਤਾ ਸੀ, ਉਹਦਾ ਜਵਾਬ ਦਿਆ ਸੀ। ਇਹਦਾ ਮਤਲਬ ਫਿਰ ਤੁਸੀਂ ਰਲ ਕੇ ਖੇਡ ਰਹੇ ਸੀ ਜਮਾ। ਭਗਵੰਤ ਮਾਨ ਤੁਹਾਡੀਆਂ ਵਿਧਾਨ ਸਭਾ 'ਚ ਤਾਰੀਫਾਂ ਕਰਦਾ ਵੀ ਮੈਂ ਸਾਰਾ ਕੁਝ ਚੈੱਕ ਕਰ ਲਿਆ ਜੀ ਇਹਦਾ, ਤੇ ਤੁਸੀਂ ਮਤਲਬ ਉਹਨਾਂ ਦਾ ਮੰਤਰੀ, ਪਹਿਲੀ ਗੱਲ ਤਾਂ ਇੱਥੋਂ ਹੀ ਗੱਲ ਜਿਹੜਾ ਮੰਤਰੀ ਨੇ ਸਵਾਲ ਸੀ ਮਨਪ੍ਰੀਤ ਸਿੰਘ ਇਆਲੀ ਜੀ ਤੁਹਾਨੂੰ ਕਹਿਣਾ ਚਾਹੀਦਾ ਸੀ ਹਰਜੋਤ ਬੈਂਸ ਦਾ ਇਹ ਬਿਆਨ ਸੀ ਜਦੋਂ ਬੋਲਿਆ, ਕਹਿੰਦਾ ਪਹਿਲੀ ਗੱਲ ਤਾਂ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਤੁਸੀਂ ਗੱਲ ਕਰਦੇ ਸੀ, ਪਹਿਲੀ ਗੱਲ ਤਾਂ ਹਰਜੋਤ ਬੈਂਸ ਉਸ ਤੇ ਫੇਲ ਹੋ ਗਿਆ। ਅਕਾਲ ਤਖਤ ਸਾਹਿਬ ਤਾਂ ਧਰਮ ਦੀ ਓਟ ਦੇ ਹੇਠ ਰਾਜਨੀਤੀ ਨੂੰ ਚਲਾਉਣ ਨੂੰ ਕਹਿੰਦੇ ਨੇ ਸਿਧਾਂਤ। ਸ਼੍ਰੀ ਅਕਾਲ ਤਖਤ ਸਾਹਿਬ ਤਾਂ ਸਿੱਖਾਂ ਨੂੰ ਰਾਜਨੀਤੀ ਦੇ ਵਿੱਚ ਰਾਜਨੀਤਿਕ ਸ਼ਕਤੀ ਹਾਸਲ ਕਰਨ ਦੀ ਗੱਲ ਕਰਦੇ ਨੇ ਸਿਧਾਂਤ ਤਾਂ। ਤੇ ਹਰਜੋਤ ਸਿੰਘ ਬੈਂਸ ਕਹਿ ਰਿਹਾ ਕਿ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ। ਪਹਿਲੀ ਗੱਲ ਤਾਂ ਤੁਹਾਨੂੰ ਟੋਕਣਾ ਚਾਹੀਦਾ ਸੀ ਮੰਤਰੀ ਨੂੰ ਕਿ ਤੂੰ ਗੱਲ ਕਰ ਰਿਹਾ ਸੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਉੱਥੇ ਸ਼੍ਰੀ ਉੱਥੇ ਸਿੰਘ ਸਾਹਿਬਾਨਾਂ ਦੇ ਲਾਉਣ ਦੀ, ਹਟਾਉਣ ਦੀ, ਤੇ ਤੂੰ ਗੱਲ ਹੀ ਸਟਾਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੋਂ ਉਲਟ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਤਾਂ ਸਿੱਖਾਂ ਨੂੰ ਰਾਜਨੀਤਿਕ ਸ਼ਕਤੀ ਲੈਣ ਲਈ ਕਹਿੰਦਾ, ਰਾਜਨੀਤਿਕ ਸ਼ਕਤੀ ਹਾਸਲ ਕਰਨ ਲਈ ਕਹਿੰਦਾ, ਤੇ ਤੁਸੀਂ ਕਹਿੰਦੇ ਹੋ ਕਿ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ। ਤੇ ਤੁਸੀਂ ਉਹਨਾਂ ਉਹ ਉਹ ਬੰਦੇ ਦਾ ਫਿਰ ਇਹਦਾ ਮਤਲਬ ਜਵਾਬ ਦੇ ਰਹੇ ਸੀ। ਇਹ ਜਿਹੜੇ ਐਮਐਲਏ ਦਾ ਮੈਂ ਨਾਂ ਲਿਆ ਵੀ ਜਿਨ੍ਹਾਂ ਦੇ ਕੀ ਕੀ ਕਰਤੂਤਾਂ ਸਾਹਮਣੇ ਆ ਰਹੀਆਂ ਨੇ, ਤੁਸੀਂ ਉਹਨਾਂ ਐਮਐਲਏ ਤੋਂ ਆਸ ਰੱਖਦੇ ਸੀ ਕਿ ਉਹ ਐਮਐਲਏ ਹੁਣ ਵਿਧੀ ਵਿਧਾਨ ਬਣਾਉਣਗੇ, ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਚੱਕ ਲੈ ਗਏ, ਜਿਨ੍ਹਾਂ ਤੇ ਬੰਦੇ ਭੁੱਕੀ ਚੋਰੀ ਇਹਦੇ ਨਾਲ ਫੀਮ ਦੇ ਨਾਲ ਫੜੇ ਜਾ ਰਹੇ ਨੇ, ਜਿਨ੍ਹਾਂ ਨੇ ਐਨ ਆਰ ਆਈਆਂ ਦੀਆਂ ਕੋਠੀਆਂ ਦੱਬ ਲੀਆਂ, ਜਿਹੜੇ ਆਪਣੇ ਵਰਕਰਾਂ ਦੀਆਂ ਜਨਾਨੀਆਂ ਨੂੰ ਬੁਲਾਉਣ ਦੀ ਗੱਲ ਕਰਦੇ ਨੇ, ਬਲਕਾਰ ਸਿੱਧੂ ਵਰਗੇ। ਕਿਹਦਾ ਕਿਹਦਾ ਨਾਂ ਲਈਏ? ਗੋਲਡੀ ਕੰਬੋਜ ਦਾ ਬਾਪ ਚੋਰੀ ਦੇ ਪਰਚੇ ਦੇ ਅੰਦਰ ਆ, ਮੁੜ ਕੇ ਕਹਿੰਦਾ ਮੇਰਾ ਬਾਪ ਹੀ ਨਹੀਂ। ਉਹਨਾਂ ਐਮਐਲਏ ਤੋਂ ਤੁਸੀਂ ਵਿਧੀ ਵਿਧਾਨ ਬਣਾਉਣ ਦੀ ਗੱਲ ਕਰ ਰਹੇ ਸੀ। ਸੋ ਆਪਣੇ ਸਵਾਰਥ ਲਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆੜ ਲੈ ਕੇ ਨਾ ਵਰਤੋ। ਇਤਿਹਾਸ ਨੇ ਤੁਹਾਨੂੰ ਇਸ ਗੱਲ ਲਈ ਮਾਫ ਨਹੀਂ ਕਰਨਾ। ਆਪਾਂ ਨੂੰ ਪਤਾ ਨਹੀਂ ਕਿਹੜੀ ਮਨਸ਼ਾ ਲੈ ਕੇ ਆਪਾਂ ਖੇਡ ਰਹੇ ਹਾਂ। ਸੋ ਮੇਰੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਹੈ ਕਿ ਹੁਣ ਆਪਾਂ ਚਲੋ ਆਪਣੇ ਵਿੱਚੋਂ ਗਏ ਹੋਏ ਬੰਦਿਆਂ ਨੂੰ ਕਿੰਨਾ ਕੁ ਨਿੰਦੀ ਜਾਵਾਂਗੇ, ਆਪਾਂ ਤਕੜੇ ਹੋ ਕੇ ਪਿੰਡ-ਪਿੰਡ ਮੀਟਿੰਗਾਂ ਕਰੀਏ, ਪਿੰਡ-ਪਿੰਡ ਅਕਾਲੀ ਦਲ ਨੂੰ ਤਕੜਾ ਕਰੀਏ ਜੇ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਦਾ ਅੱਜ ਹਾਲ ਇਹ ਹੈ, ਪੰਜਾਬ ਦੇ ਟੀਚਰ ਅੱਜ ਸੋਸ਼ਲ ਮੀਡੀਆ ਵਿੰਗ ਬਣ ਕੇ ਰਹਿ ਗਏ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਫਰਮਾਨ ਜਾਰੀ ਕਰਿਆ ਟੀਚਰਾਂ ਨੂੰ ਕਿ ਟਵਿੱਟਰ ਐਕਸ ਅਕਾਊਂਟ ਬਣਾਓ, ਟਵਿੱਟਰ ਅਕਾਊਂਟ ਬਣਾਓ, ਉਹਨਾਂ ਤੇ ਪੋਸਟਾਂ ਕਰੋ, ਰੀਲਾਂ ਬਣਾ ਬਣਾ ਕੇ ਪਾਓ। ਇਹ ਹੈ ਸਰਕਾਰ ਦਾ ਰਿਟਨ ਚ ਹੁਕਮ ਹੈ, ਰੀਲਾਂ ਬਣਾ ਕੇ ਪਾਓ ਕਹਿੰਦੇ ਗਰੁੱਪਾਂ ਦੇ ਵਿੱਚ, ਮਤਲਬ ਜ਼ਿਲ੍ਹਿਆਂ ਦੇ ਵਿੱਚ। ਸੋ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਆ? ਪੰਜਾਬ ਸਰਕਾਰ ਦੇ ਸਰਕਾਰਾਂ ਦੇ ਖਿਲਾਫ ਆਪਣੇ ਬੰਦਿਆਂ ਦਾ ਸਾਹ ਨਹੀਂ ਨਿਕਲਦਾ, ਉਧਰ ਨਹੀਂ ਬੋਲਦੇ। ਸਾਰੀ ਸਪੀਚ ਜਿੰਨੀ ਮਰਜ਼ੀ ਸੁਣ ਲਿਓ, ਟੋਟਲ ਸਪੀਚ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੰਦਾ ਚੰਗਾ ਬੋਲਣ ਪਰ ਹੈ, ਗੁੰਮਰਾਹ ਕਰਨ ਪਰ ਜ਼ੋਰ ਲੱਗਿਆ ਵਾ ਅਕਾਲੀ ਦਲ ਦੇ ਵਰਕਰਾਂ ਨੂੰ, ਹੋਰ ਕੋਈ ਏਜੰਡਾ ਨਹੀਂ। ਤੇ ਕਹਿਣਗੇ ਕਿ ਇਸ ਅਕਾਲੀ ਦਲ ਨੂੰ ਤਕੜਾ ਕਰਨ ਲਈ ਕੰਮ ਕਰ ਰਹੇ ਆ। ਮਤਲਬ ਇਹ ਕਿਹਾ ਜਾ ਸਪੋਰਟ ਇਹਨਾਂ ਦੀ ਉਹ ਲੋਕ ਕਰ ਰਹੇ ਨੇ, ਪੋਸਟਾਂ ਉਹ ਲੋਕ ਪਾ ਰਹੇ ਨੇ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਤੋਂ ਕਦੇ ਪਾਰਟੀ ਨੂੰ ਵੋਟ ਹੀ ਨਹੀਂ ਪਾਈ।
ਜਿਹੜੇ ਨਿੰਬੂ ਖੜਾ ਕੇ ਆ ਮੁੱਛ ਪਰ ਬੂਥ ਤੇ ਬੈਠਣਗੇ ਕਾਂਗਰਸ ਦੇ, ਜਿਹੜੇ ਨਿੰਬੂ ਖੜਾ ਕੇ ਵੋਟ ਪਾਉਣਗੇ ਝਾੜੂ ਨੂੰ, ਕਾਂਗਰਸ ਨੂੰ, ਸਿੱਖਾਂ ਦੀ ਜਿਨ੍ਹਾਂ ਨੇ ਨਸਲਕੁਸ਼ੀ ਕਰਤੀ, ਤੇ ਉਹ ਤੁਹਾਨੂੰ ਮਤਲਬ ਪੰਜ ਮੈਂਬਰੀ ਕਮੇਟੀ ਨੂੰ ਕਹਿੰਦੇ ਨੇ ਕਿ ਇਹ ਜੀ ਆਪਣਾ ਅਕਾਲ, ਅਸੀਂ ਮਤਲਬ ਅਕਾਲੀ ਦਲ ਤਕੜਾ ਕਰਨਾ। ਮਤਲਬ ਆਪਾਂ ਏਜੰਡਾ ਸਮਝੀਏ। ਸੋ ਇਹ ਜਿਹੜੇ ਆਗੂ ਜਾ ਰਹੇ ਨੇ ਜਾਂ ਗਏ ਨੇ ਜਾਂ ਪਹਿਲਾਂ ਗਏ ਨੇ, ਇੱਕ ਵਾਰ ਛੇ ਛੇ ਵਾਰ ਤਾਂ ਅਸਤੀਫੇ ਦਿੱਤੇ ਇਹਨਾਂ ਨੇ। ਮੀਡੀਆ ਵਾਲਿਆਂ ਨੂੰ ਬੇਨਤੀ ਆ, ਮਾੜਾ ਮੋਟਾ ਖੋਖ ਲਿਆ ਕਰੋ। ਜਿਹੜੇ ਬੰਦਿਆਂ ਨੂੰ ਗਿਆ ਨੂੰ ਮਹੀਨਾ ਮਹੀਨਾ ਹੋ ਗਿਆ, ਅੱਜ ਤੁਸੀਂ ਸਿਰਫ ਇਹ ਸਿਰਫ ਅੱਜ ਦੀ ਜਿਹੜੀ ਇਹਨਾਂ ਦੀ ਇਹ ਪੀਰ ਮੁਹੰਮਦ ਵਾਲੀ ਬ੍ਰੇਕਿੰਗ ਨਿਊਜ਼ ਚਲਾਈ ਆ, ਪਤਾ ਕਾਹਤੇ ਚਲਾਈ ਆ? ਕਿਉਂਕਿ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਐਸਜੀਪੀਸੀ ਮੈਂਬਰ ਚੁੰਗਾ ਸਾਹਿਬ ਤੇ ਕੁੰਸ ਸਾਹਿਬ ਦੋਨੋਂ ਪਾਰਟੀ ਦੇ ਵਿੱਚ ਆਏ ਸੀ। ਕੱਲ ਉਹਨਾਂ ਦੀ ਨਿਊਜ਼ ਚੱਲ ਰਹੀ ਸੀ, ਦੋ ਮੌਜੂਦਾ ਐਸਜੀਪੀਸੀ ਮੈਂਬਰ ਸੀਗੇ। ਉਹ ਕੱਲ ਵਾਲੀ ਨਿਊਜ਼ ਤੋਂ ਇਹ ਘਾਬਰੇ ਹੋਏ ਸੀ ਬਹੁਤ ਜ਼ਿਆਦਾ। ਹੁਣ ਉਹ ਨਿਊਜ਼ ਨੂੰ ਕਾਊਂਟਰ ਕਰ ਲਈ ਅੱਜ ਇਹਨਾਂ ਨੇ ਐਂ ਖਾਮਖਾ ਬਿਨਾਂ ਮਤਲਬ ਤੇ ਪੀਰ ਮੁਹੰਮਦ ਵਾਲੀ ਨਿਊਜ਼ ਚਲਾਤੀ ਵੀ ਫਲਾਣਾ ਜੀ ਦੇਖੋ ਜੀ ਬ੍ਰੇਕਿੰਗ ਨਿਊਜ਼ ਜੀ, ਝਟਕਾ ਜੀ, ਇਹ ਜੀ ਉਹ ਜੀ। ਕੋਈ ਝਟਕਾ ਝੁਟਕਾ ਨਹੀਂ ਹੈ, ਇਹ ਜਿਹੇ ਝਟਕਾ ਝੁਟਕਾ ਨੂੰ ਅਕਾਲੀ ਦਲ ਪ੍ਰਵਾਹ ਨਹੀਂ ਕਰਦਾ। ਵੀਹ ਗਏ ਜਾਂਦੇ ਨੇ, ਜੇ ਵੀਹ ਆਉਂਦੇ ਨੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਅਕਾਲੀ ਦਲ ਦਾ ਵਰਕਰ, ਜਿਹੜਾ ਡੈਲੀਗੇਟ, ਜਿਹੜਾ ਬੂਥ ਤੇ ਝੋਲਾ ਫੜਨ ਵਾਲਾ, ਬੱਸਾਂ ਭਰਨ ਵਾਲਾ, ਲੜਾਈ ਲੜਨ ਵਾਲਾ, ਵੋਟ ਪਾਉਣ ਵਾਲਾ, ਵੋਟ ਪਾਉਣ ਵਾਲਾ, ਇਕੱਠ ਕਰਨ ਵਾਲਾ, ਉਹ ਪਾਰਟੀ ਦੇ ਨਾਲ ਖੜਾ ਤੇ ਤਕੜਾ ਹੋ ਕੇ ਨਾਲ ਖੜਾ।